ਪਾਰਟਸ ਆਫ ਬਾਡੀ ਸਰੀਰ ਦੇ ਅੰਗ ਬਾਡੀ ਸਰੀਰ ਸ਼ਰੀਰ ਜਾਂ ਪਿੰਡਾ ਸਕਿਨ ਚਮੜੀ ਚਮੜੀ ਫੇਸ ਮੁਖੜਾ ਮੂੰਹ ਜਾਂ ਚਿਹਰਾ ਹੈਡ ਸਿਰ ਸਿਰ ਹੇਅਰ ਵਾਲ ਜਾਂ ਕੇਸ ਵਾਲ ਜਾਂ ਕੇਸ ਫੋਰਹੈਡ ਮੱਥਾ ਮੱਥਾ ears kan kan Nose, Nak, Nak Nostrils, nasan, nasan. Eyes, Akha, Akha Eyelashes, Palka, Palka Eyebrows पर्वटे जहां सेलियां टेंपल पुड़पड़ी पुड़पड़ी माउथ मुंह मुंह चीक्स गल्ला गल्ला चिन थोड़ी, थोड़ी। टांग जीब जीब मस्टैश मुछ मुछ बियर्ड दाढ़ी दाढ़ी लिप्स बुल बुल जा, जबाड़ा जबाड़ा, टीथ दंद दंद मोलर टीथ जाड़ जाड़ गम्स मसूड़े ਮਸੂੜੇ ਤਾਲੂਆ ਤਾਲੂਆ ਅਪਰ ਰੂਫ ਆਫ ਦਾ ਮਾਉਥ neck ਗਰਦਨ ਜਾਂ ਤੌਣ 네브 ਗਿੱਚੀ ਗਿੱਚੀ ਥ੍ਰੋਟ ਸੰਗ ਜਾਂ ਗਲ ਸ਼ੋਲਡਰ ਮੋਢਾ ਮੋਢਾ ਹੈਂਡ ਹੱਥ ਹੱਥ ਫਿਸਟ ਮੁਠੀ ਮੁਠੀ ਫੋਰਆਰਮ ਵੀਣੀ ਵੀਣੀ ਫਿੰਗਰਸ ਉਂਗਲਾਂ ਉਂਗਲਾਂ ਪਾਮ ਹਥੇਲੀ ਹਥੇਲੀ ਪੋਟੇ ਪੋਟੇ ਇਟਸ ਅ ਫਰੰਟ ਪਾਰਟ ਆਫ ਦਾ ਹੈਂਡ অর ਪਾਮ लिटिल फिंगर चीची चीची अंगूठा और गुठा अंगूठा और गुठा रिस्ट गुट गुट Nails, no, no, Arm, bang, bang, Elbow, cooning, cooning, Armpit, catch, catch. 22 ਡਾਲਰ ਡਾਲਰ ਚੈਸਟ ਛਾਤੀ ਛਾਤੀ ਸਟਮਕ ਟਿੱਡ ਟਿੱਡ ਵੇਸਟ ਲੱਕ ਲੱਕ ਹਿਪ ਚੂੜਾ ਚੂੜਾ ਨੇਵਲ ਤੁੰਨੀ ਤੁੰਨੀ ਸਪਾਈਨ ਰੀੜ ਦੀ ਹੱਡੀ ਰੀੜ ਦੀ ਹੱਡੀ ਬੈਕ ਪਿੱਠ ਜਾਂ ਟੂਹੀ ਪਿੱਠ ਜਾਂ ਟੂਹੀ ਫੁੱਟ ਪੈਰ ਪੈਰ ਟੋਜ਼ ਪੈਰਾਂ ਦੀਆਂ ਉਂਗਲਾਂ ਨੀ ਗੋਡਾ ਗੋਡਾ ਨੀ ਕੈਪ ਚੱਪਣੀ ਚੱਪਣੀ ਲੈਗ ਲੱਤ ਲੱਤ ਕਾਫ ਪਿੰਨੀ ਜਾਂ ਪਿੰਜਣੀ ਠਾਈ ਪੱਟ ਪੱਟ ਐਂਕਲ ਗਿੱਟਾ ਗਿੱਟਾ ਹੀਲ ਅੱਡੀ ਅੱਡੀ ਸੋਲ ਤਲੀਆਂ ਤਲੀਆਂ ਫੋਰ ਫੁੱਟ ਪੱਬ ਪੱਬ रिंकल्स, च चूरड़िया चूरड़िया त्यौड़िया रिंकल्स ब्रेन दिमाग दिमाग लंग फेफड़ा फेफड़ा lungs ਫੇਫੜੇ liver ਜਿਗਰ ਜਿਗਰ rib ਪਾਸਲੀ ਪਾਸਲੀ heart ਦਿਲ ਦਿਲ किडनी गुर्दा, गुर्दा, वीन नाड़ी नाड़ी मसल्स मांसपेशियां, मांसपेशियां, ब्लड लहू ज खून बोन हड्डी हड्डी स्केलेटन, कंकाल या पिंजर जॉइंट जोड़ जोड़ पल्स नब्ज, नब्ज heartbeat ਧੜਕਣ ਧੜਕਣ dimples ਟੋਏ ਟੋਏ skull ਖੋਪੜੀ ਖੋਪੜੀ intestines ਅੰਤੜੀਆਂ ਅੰਤੜੀਆਂ ਮੋਲ ਤਿਲ ਤਿਲ ਪੋਰਸ ਰੋਮ ਰੋਮ ਸਮ ਸੈਂਟੈਂਸਸ ਔਨ ਬਾਡੀ ਪਾਰਟਸ ਹਿਊਮਨ ਬਾਡੀ ਹੈਜ਼ 206 ਬੋਨਸ ਮਨੁੱਖੀ ਸਰੀਰ ਚ 206 ਹੱਡੀਆਂ ਹੁੰਦੀਆਂ ਹਨ ਫਰੂਟਸ ਮੇਕ ਯੂਅਰ ਸਕਿਨ ਗਲੋ ਫਲ ਤੁਹਾਡੀ ਚਮੜੀ ਨੂੰ ਚਮਕਦਾਰ ਬਣਾਉਂਦੇ ਹਨ ਹੀ ਨੋਡਡ ਹਿਸ ਹੈਡ ਇਨ ਐਗਰੀਮੈਂਟ ਉਸਨੇ ਸਹਿਮਤੀ ਚ ਆਪਣਾ ਸਿਰ ਹਿਲਾਇਆ ਸ਼ੀ ਵਾਈਪਡ ਦਾ ਸਵੈਟ ਫਰਮ ਹਰ ਫੋਰਹੈਡ ਉਸਨੇ ਆਪਣੇ ਮੱਥੇ ਤੋਂ ਪਸੀਨਾ ਪੂੰਝਿਆ The nose helps us to smell different scents. ਨੱਕ ਸਾਨੂੰ ਵੱਖ-ਵੱਖ ਸੁਗੰਧਾਂ ਸੁੰਘਣ ਵਿੱਚ ਮਦਦ ਕਰਦਾ ਹੈ। I got something in my eye. ਮੇਰੀ ਅੱਖ ਵਿੱਚ ਕੁਝ ਚਲਾ ਗਿਆ ਹੈ। She has blue eyes. ਉਸ ਦੀਆਂ ਅੱਖਾਂ ਨੀਲੀਆਂ ਹਨ। She has long eyelashes. ਉਸਦੀਆਂ ਪਲਕਾਂ ਲੰਬੀਆਂ ਹਨ ਸ਼ੀ ਇਸ ਵੇਅਰਿੰਗ ਫੇਕ ਆਈਲੈਸ਼ੀਜ਼ ਉਸਨੇ ਨਕਲੀ ਪਲਕਾਂ ਲਾਈਆਂ ਹੋਈਆਂ ਹਨ ਸ਼ੀ ਹੈਜ਼ ਨੇਚਰਲੀ ਥਿਕ ਆਈਬ੍ਰੋਜ਼ ਉਸਦੀਆਂ ਸੇਲੀਆਂ ਕੁਦਰਤੀ ਤੌਰ ਤੇ ਮੋਟੀਆਂ ਹਨ ਮਾਈ ਇਅਰਸ ਆਰ ਸਮਾਲ ਮੇਰੇ ਕੰਨ ਛੋਟੇ ਹਨ The doctor examined his ears. ਡਾਕਟਰ ਨੇ ਉਸਦੇ ਕੰਨਾਂ ਦੀ ਜਾਂਚ ਕੀਤੀ। She smiled with her mouth wide open. ਉਹ ਮੂੰਹ ਖੋਲ ਕੇ ਮੁਸਕਰਾਈ। I can read lips. ਮੈਂ ਬੁੱਲ ਪੜ ਸਕਦਾ ਹਾਂ ਜਾਂ ਸਕਦੀ ਹਾਂ। ਕੀਪ ਯੂਰ ਟੰਗ ਇਨ ਕੰਟਰੋਲ ਆਪਣੀ ਜੀਬ ਨੂੰ ਕਾਬੂ ਵਿੱਚ ਰੱਖੋ ਜਾਂ ਆਪਣੀ ਜ਼ੁਬਾਨ ਨੂੰ ਕਾਬੂ ਵਿੱਚ ਰੱਖੋ ਬ੍ਰਸ਼ ਯੂਰ ਟੀਥ ਟਵਾਈਸ ਡੇਲੀ ਆਪਣੇ ਦੰਦਾਂ ਨੂੰ ਦਿਨ 'ਚ ਦੋ ਵਾਰ ਬੁਰਸ਼ ਕਰੋ She brushed her long hair before bed. ਉਸਨੇ ਸੌਣ ਤੋਂ ਪਹਿਲਾਂ ਆਪਣੇ ਲੰਬੇ ਵਾਲਾਂ ਨੂੰ ਕੰੰਗੀ ਕੀਤਾ ਹੀ ਮਸਾਜਡ ਹਿਸ ਟੈਂਪਲਸ ਟੂ ਰਿਲੀਵ ਟੈਂਸ਼ਨ ਉਸਨੇ ਤਣਾਅ ਦੂਰ ਕਰਨ ਲਈ ਆਪਣੀਆਂ ਪੁੜਪੜੀਆਂ ਦੀ ਮਾਲਿਸ਼ ਕੀਤੀ ਆਈ ਹੈਵ ਬਲੀਡਿੰਗ ਗੰਮਸ ਮੇਰੇ ਮਸੂੜਿਆਂ ਚੋਂ ਖੂਨ ਆ ਰਿਹਾ ਹੈ He felt a sharp pain in his jaw when he chewed. ਚਬਣ ਸਮੇ ਉਸਨੇ ਆਪਣੇ ਜਵਾਂੜੇ 'ਚ ਤੇਜ਼ ਦਰਦ ਮਹਿਸੂਸ ਕੀਤਾ. Tina has cheek dimples just like her mother. ਟੀਨਾ ਦੀਆਂ ਗੱਲਾਂ 'ਚ ਉਸਦੀ ਮਾਂ ਵਾਂਗ ਹੀ ਟੋਏ ਪੈਂਦੇ ਹਨ। She has a scar on her chin from a childhood accident. ਬਚਪਨ ਦੇ ਹਾਦਸੇ ਤੋਂ ਉਸਦੀ ਠੋਡੀ ਤੇ ਦਾਗ ਹੈ। I am trying to grow my mustache and beard. ਮੈਂ ਆਪਣੀਆਂ ਮੁੱਛਾ ਅਤੇ ਦਾੜੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। I burned the roof of my mouth drinking hot tea. ਮੈਂ ਗਰਮ ਚਾਹ ਪੀਂਦੇ ਹੋਏ ਆਪਣਾ ਤਾਲੂ ਆ ਸਾੜ ਲਿਆ। She wore a necklace around her neck. ਓਨੇ ਆਪਣੇ ਗਲੇ ਵਿੱਚ ਹਾਰ ਪਾਇਆ ਹੋਇਆ ਸੀ। ਓਨੇ ਆਪਣੀ ਗਰਦਨ ਵਿੱਚ ਹਾਰ ਪਾਇਆ ਹੋਇਆ ਸੀ। He held him by the nape of his neck. ਉਸਨੇ ਉਸਨੂੰ ਗਿੱਚੀ ਤੋਂ ਫੜ ਲਿਆ। I have a sore throat. ਮੇਰਾ ਗਲਾ ਖਰਾਬ ਹੈ। He washes his hands often. ਉਹ ਆਪਣੇ ਹੱਥ ਬਾਰ ਬਾਰ ਧੋਂਦਾ ਹੈ। What are you wearing on your hands? ਤੁਸੀਂ ਆਪਣੇ ਹੱਥਾਂ ਵਿੱਚ ਕੀ ਪਾਇਆ ਹੋਇਆ ਹੈ? She held her wrist to find the pulse. ਉਸਨੇ ਨਬਜ਼ ਲੱਭਣ ਲਈ ਆਪਣਾ ਗੁੱਟ ਫੜਿਆ। I hurt my finger while playing. ਖੇਡਦੇ ਸਮੇਂ ਮੇਰੀ ਉਂਗਲ ਵਿੱਚ ਸੱਟ ਲੱਗ ਗਈ। He played the piano with his nimble fingers. ਉਸਨੇ ਆਪਣੀਆਂ ਚਮਕਦਾਰ ਉਂਗਲਾਂ ਨਾਲ ਪਿਆਨੋ ਵਜਾਇਆ। I need a ring for both my pinky finger and thumb. ਮੈਨੂੰ ਆਪਣੀ ਚੀਚੀ ਅਤੇ ਅੰਗੂਠੇ ਦੋਵਾਂ ਲਈ ਇੱਕ ਅੰਗੂਠੀ ਚਾਹੀਦੀ ਹੈ। She has pretty hands with slim fingers and long nails. ਉਸਦੇ ਹੱਥ ਸੋਹਣੇ ਹਨ ਜਿਨ੍ਹਾਂ ਦੀਆਂ ਉਂਗਲਾਂ ਪਤਲੀਆਂ ਅਤੇ ਨਹਾਂ ਲੰਬੇ ਹਨ। She has dirt under her nails. ਉਸ ਦੇ ਨਹਾ ਵਿੱਚ ਗੰਦਗੀ ਹੈ I I am feeling a burning sensation in my palms. ਮੈਂ ਆਪਣੀਆਂ ਹਥੇਲੀਆਂ ਵਿੱਚ ਜਲਨ ਮਹਿਸੂਸ ਕਰ ਰਿਹਾ ਹਾਂ। She felt pain in her elbow. ਉਸ ਨੂੰ ਆਪਣੀ ਕੋਣੀ ਵਿੱਚ ਦਰਦ ਮਹਿਸੂਸ ਹੋਇਆ। He rested his elbows on the table. ਉਸਨੇ ਆਪਣੀਆਂ ਕੂੜੀਆਂ ਨੂੰ ਮੇਜ਼ ਤੇ ਰੱਖਿਆ ਲਿਫਟ ਯਰ ਆਰਮ ਆਪਣੀ ਬਾਹ ਉੱਪਰ ਚੁੱਕੋ ਹੀ ਹੈਜ਼ ਸਟਰੋਂਗ ਆਰਮਸ ਉਸ ਦੀਆਂ ਬਾਹਾਂ ਮਜ਼ਬੂਤ ਹਨ ਸ਼ੀ ਹੈਡ ਅ ਸਮਾਲ ਟੈਟੂ ਔਨ ਹਰ ਬੈਕ ਉਸ ਦੀ ਪਿੱਠ ਤੇ ਇੱਕ ਛੋਟਾ ਜਿਹਾ ਟੈਟੂ ਸੀ I am exercising to reduce my belly. ਮੈਂ ਆਪਣਾ ਢਿੱਡ ਘਟਾਉਣ ਲਈ ਕਸਰਤ ਕਰ ਰਿਹਾ ਹਾਂ ਜਾਂ ਰਹੀ ਹਾਂ. He ate too much and now his stomach hurts. ਉਸਨੇ ਬਹੁਤ ਜ਼ਿਆਦਾ ਖਾ ਲਿਆ ਅਤੇ ਹੁਣ ਉਸਦਾ ਢਿੱਡ ਦੁਖਦਾ ਹੈ. The tailor is asking for the measurement of waist. ਦਰਜੀ ਲੱਕ ਦਾ ਨਾਪ ਮੰਗ ਰਿਹਾ ਹੈ। she carried her purse over her right shoulder. ਉਸਨੇ ਆਪਣਾ ਪਰਸ ਸੱਜੇ ਮੋਢੇ 'ਚ ਪਾਇਆ। he felt pain in his shoulders. ਉਸਨੇ ਆਪਣੇ ਮੋਢਿਆਂ ਵਿੱਚ ਦਰਦ ਮਹਿਸੂਸ ਕੀਤਾ। my leg is hurting. ਮੇਰੀ ਲੱਤ ਦੁਖ ਰਹੀ ਹੈ। My legs are hurting. ਮੇਰੀਆਂ ਲੱਤਾਂ ਦੁਖ ਰਹੀਆਂ ਹਨ। I like sting barefoot. ਮੈਨੂੰ ਨੰਗੇ ਪੈਰ ਰਹਿਣਾ ਪਸੰਦ ਹੈ। He has big toes. ਉਸਦੇ ਪੈਰਾਂ ਦੀਆਂ ਉਂਗਲਾਂ ਵੱਡੀਆਂ ਹਨ। He bent his knees to pick up the ball. ਉਸਨੇ ਗੇਂਦ ਚੱਕਣ ਲਈ ਆਪਣੇ ਗੋਡੇ ਝੁਕਾਏ ਆਰ ਯੂ ਡਿਸਟਰਬਡ ਬਾਈ ਨੀ ਪੇਨ ਕੀ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਸ਼ੀ ਫੈਲਟ ਕ੍ਰੈਂਪ ਇਨ ਹਰ ਕਾਫਸ ਵਾਈਲ ਰਨਿੰਗ ਦੌੜਦੇ ਸਮੇਂ ਉਸਨੇ ਆਪਣੀਆਂ ਪਿੰਨੀਆਂ ਵਿੱਚ ਦਰਦ ਮਹਿਸੂਸ ਕੀਤਾ He is following in his father's footsteps. ਉਹ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ ਹੈ। She felt a sharp pain in her ankle after the fall. ਡਿੱਗਣ ਤੋਂ ਬਾਅਦ ਉਸਨੇ ਆਪਣੇ ਗਿੱਟੇ ਵਿੱਚ ਤੇਜ਼ ਦਰਦ ਮਹਿਸੂਸ ਕੀਤਾ। She twisted her ankle while running. ਦੌੜਦੇ ਸਮੇਂ ਉਸਦੇ ਗਿੱਟੇ 'ਚ ਮੋਚ ਆ ਗਈ। she was walking on her heels او ਆਪਣੀਆਂ ਅੱਡੀਆਂ ਤੇ ਤੁਰ ਰਹੀ ਸੀ she massaged her soles after a long day of walking ਉਸਨੇ ਲੰਮਾ ਦਿਨ ਤੁਰਨ ਤੋਂ ਬਾਅਦ ਆਪਣੀਆਂ ਤਲੀਆਂ ਦੀ ਮਾਲਿਸ਼ ਕੀਤੀ sometimes it's good to listen to your heart instead of your brain ਕਈ ਵਾਰ ਆਪਣੇ ਦਿਮਾਗ ਦੀ بجائے ਆਪਣੇ ਦਿਲ ਦੀ ਗੱਲ ਸੁਣਨਾ ਚੰਗਾ ਹੁੰਦਾ ਹੈ ਸ਼ੀ ਟੁਕ ਅ ਡੀਪ ਬ੍ਰੈਥ ਫੀਲਿੰਗ ਹਰ ਲੰਗਸ ਵਿਦ ਫਰੈਸ਼ 에ਰ ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਆਪਣੇ ਫੇਫੜਿਆਂ ਨੂੰ ਤਾਜ਼ੀ ਹਵਾ ਨਾਲ ਭਰ ਲਿਆ ਡਰਿੰਕ ਪਲੈਂਟੀ ਆਫ ਵਾਟਰ ਟੂ ਕੀਪ ਯਰ ਕਿਡਨੀਜ਼ ਹੈਲਥੀ ਆਪਣੇ ਗੁਰਦਿਆਂ ਨੂੰ ਸਿਹਤਮੰਦ ਰੱਖਣ ਲਈ ਬਹੁਤ ਸਾਰਾ ਪਾਣੀ ਪੀਓ ਹੀ ਡੋਨੇਟਡ ਵਨ ਆਫ ਹਿਸ ਕਿਡਨੀਸ ਟੂ ਸੇਵ ਹਿਸ ਸਿਸਟਰਸ ਲਾਈਫ ਉਸਨੇ ਆਪਣੀ ਭੈਣ ਦੀ ਜਾਨ ਬਚਾਉਣ ਲਈ ਆਪਣਾ ਇੱਕ ਗੁਰਦਾ ਦਾਨ ਕਰ ਦਿੱਤਾ ਮਾਈ ਹਾਰਟ ਬੀਟ ਇਨਕਰੀਜ਼ਸ ਸਮਟਾਈਮਸ ਮੇਰੇ ਦਿਲ ਦੀ ਧੜਕਣ ਕਦੇ ਕਦੇ ਵੱਜ ਜਾਂਦੀ ਹੈ। She noticed a new wrinkle on her forehead this morning. ਉਸਨੇ ਅੱਜ ਸਵੇਰੇ ਆਪਣੇ ਮੱਥੇ ਤੇ ਇੱਕ ਨਵੀਂ ਝੁਰੜੀ ਵੇਖੀ। I have body aches. ਮੇਰੇ ਸਰੀਰ 'ਚ ਦਰਦ ਹੈ। ਡਰਿੰਕ ਪਲੈਂਟੀ ਆਫ ਵਾਟਰ ਟੂ ਪ੍ਰੀਵੈਂਟ ਰਿੰਕਲਸ ਚੁਰੜੀਆਂ ਤੋਂ ਬਚਣ ਲਈ ਬਹੁਤ ਸਾਰਾ ਪਾਣੀ ਪੀਓ ਹਿਸ ਫੋਰਹੈਡ ਰਿੰਕਲਸ ਵਿਦ ਐਂਗਜ਼ਾਇਟੀ ਚਿੰਤਾ ਨਾਲ ਉਸਦੇ ਮੱਥੇ ਦੇ ਤਿਉੜੀਆਂ ਦਿਖ ਰਹੀਆਂ ਸਨ an eye for an eye ਅੱਖ ਤੇ ਬਦਲੇ ਅੱਖ lend someone a hand ਮਦਦ ਦਾ ਹੱਥ ਵਧਾਉਣਾ to pull someone's leg ਲੱਤ ਖਿੱਚਣਾ he has a chip on his shoulder ਕੰਦਾਂ ਦੇ ਵੀ ਕੰਨ ਹੁੰਦੇ ਨੇ a pain in the neck ਨੱਕ 'ਚ ਦਮ ਕਰਨਾ thank you for watching ਧੰਨਵਾਦ